ਹਾਂ ਵੀ ਸ਼ੇਰਾ, ਇੱਕ ਗੱਲ ਪੁੱਛਾਂ ਤੈਨੂੰ?
ਪੁੱਛ।
ਮੰਨ ਲਾ ਵੀ ਤੂੰ ਗਰੀਬ ਏਂ।
ਮੰਨਣਾ ਕਿ ਮੈਂ ਹੈ ਹੀ ਗਰੀਬ। ਚਾਚਾ, ਫੋਨ ਲਿਆ ਮੈਂ ਨਵਾਂ।
ਉਹ ਬੱਲੇ ਭਲਿਆ, ਇਹ ਕਿਹੜਾ ਲੈ ਆਇਆ ਤੂੰ? ਆਈਫੋਨ ਲਿਆਵੇਂ ਆ?
ਉਹ ਯਾਰ ਕੀ ਯਾਰ, ਆਈਫੋਨ ਦੇ ਨਾ ਤਾਂ ਬੈਟਰੀ ਢੰਗ ਨਾਲ ਕੱਢੇ, ਨਾ ਉਹਦਾ ਚਾਰਜਰ ਦਿੰਦੇ ਆ, ਨਾ ਉਹ ਚ ਸਿਮ ਡਬਲ ਪਵੇ, ਇੱਕ ਸਿਮ ਪੈਂਦੀ। ਉਹ ਮੇਰੇ ਕੋਲ ਪੈਸੇ ਨਹੀਂ ਸੀ ਯਾਰ।
ਕੀ ਹਾਲ ਏ?
ਵਧੀਆ ਵਧੀਆ।
ਕੀ ਹਾਲ ਏ ਤੇਰੀ ਨਾਲ ਦੀ ਦਾ?
ਯਾਰ, ਤੈਨੂੰ ਮੈਂ ਕਿੰਨੇ ਵਾਰੀ ਕਹਿਤਾ ਵੀ ਸੈਟਿੰਗ ਟੁੱਟ ਗਈ ਹੈ ਮੇਰੀ ਹੁਣ।
ਅੱਛਾ।
ਵਾਰ-ਵਾਰ ਕਿਉਂ ਪੁੱਛਦਾ ਯਾਰ?
ਸੁਣ ਕੇ ਆਨੰਦ ਜਿਹਾ ਆਉਂਦਾ ਯਾਰ, ਬੜੇ ਮਜ਼ੇ ਆਉਂਦੇ ਆ। ਆਓਗੇ ਕੀ?
ਹਾਂ ਹਾਂ।
ਜਾਓ ਫਿਰ ਦੁਕਾਨ ਤੋਂ ਲੈ ਆਓ।
ਉਹ ਨਹੀਂ, ਉਹ ਬੰਦਾ ਹੈ।
ਤੈਨੂੰ ਕੀ ਪਤਾ?
ਅਸੀਂ ਆਪ ਵੇਖਿਆ, ਉਹਦੇ ਦਾੜੀ ਹੈ। ਜੈ ਹੋ, ਜੈ ਹੋ।
ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ। ਮੈਨੂੰ ਤਾਂ ਲੱਗਦਾ ਉਹ ਬੰਦਾ ਹੈ।